ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਇੱਕ ਤਾਜੀ ਸੂਈ, ਦੋ ਗੱਭਣਾ ਜੀ।
ਹਾਂ ਜੀ।
ਦੋ ਗੱਭਣਾ। ਡਿਟੇਲ ਪ੍ਰੋਪਰ ਜਾ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਠੀਕ ਹੈ ਜੀ। ਬਾਈ ਤਾਜੀ ਸੂਈ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਅੱਜ ਹੀ ਸੂਈ ਹੈ ਸੁਬਾਹ ਚਾਰ ਵਜੇ।
ਜੇਰ ਡਨ ਆ ਬਾਈ?
ਜੇਰ ਹੋਵੇ ਪਈ ਵੀਰੇ, ਮਗਰ ਹੀ ਦਿਖਾ ਦੇ।
ਜੇਰ ਚੈੱਕ ਕਰ ਸਕਦੇ ਹੋ, ਜਮਾ ਡਨ ਆ। ਤੇ ਬੱਚਾ ਕੀ ਦਿੱਤਾ ਬਾਈ?
ਮਗਰ ਬੱਚਾ ਵੀਰੇ।
ਮਗਰ ਬੱਚਾ ਬੱਚਾ।
ਹਾਂ ਜੀ।
ਤੇ ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਦੁੱਧ ਵੀਰੇ ਇਹਦੇ ਥੱਲੇ ਕੱਢਿਆ ਹੁਣ ਸਾਢੇ ਚਾਰ ਕਿਲੋ ਪਹਿਲੀ ਚੁਆਈ ਚ।
ਠੀਕ ਆ ਜੀ।
ਦੁੱਧ ਜਿਨ੍ਹਾਂ ਤੋਂ ਲਈ ਉਹਨਾਂ ਨੇ ਅਠਾਰਾਂ ਉੱਨੀ ਦੱਸਿਆ, ਆਪਾਂ ਸਤਾਰਾਂ ਮੰਨ ਕੇ ਲਈ ਆ। ਇੱਕ ਮਗਰਲਾ ਥਣ ਜਿਹੜਾ ਬਹਿਣੀ ਵਾਲਾ ਦਾ, ਉਹ ਚ ਬਈ ਅੱਧਾ ਵਾ।
ਹਾਂਜੀ,
ਹਾਂ, ਤਿੰਨ ਨਹੀਂ ਕਹਿ ਸਕਦੇ, ਦੂਜੇ ਦੇ ਮੁਕਾਬਲੇ ਚ ਨੀ ਗਾ।
ਜਾਣੀ ਦੂਜੇ ਦੇ ਮੁਕਾਬਲੇ
ਜੇ ਉਹ ਉਹ ਪਰਲੇ ਪਾਸੇ ਤਿੰਨ ਕਿਲੋ, ਔਰਲੇ ਪਾਸੇ ਡੇਢ ਕਿਲੋ ਹੀ ਹੋਊ।
ਦੂ ਠੀਕ ਆ।
ਚਾਹੇ ਅਗਲਾ ਤਿੰਨ ਮੰਨ ਲਏ, ਚਾਹੇ ਧਾਰਾਂ ਘੱਟ ਮੰਨ ਲਏ, ਉਹ ਅਗਲੇ ਦੀ ਖੁਸ਼ੀ।
ਠੀਕ ਆ ਜੀ, ਜਾਣੀ ਜਿੰਨਾ ਦੁੱਧ ਪਰੋਂ ਕੱਢੂ ਉਦੋਂ ਅੱਧਾ ਉਰਲੇ ਪਾਸੇ ਕੱਢੂਗੀ।
ਹਾਂ ਜੀ, ਅੱਧਾ ਕੱਢੂ। ਹਾਂ ਜੀ,
ਤੇ ਜਿਹੜੇ ਤਿੰਨ ਥਣ ਆ ਉਹ ਓਕੇ ਆ ਜੀ?
ਓਕੇ ਆ ਜੀ। ਉਹ
ਤੋੜ ਕੇ ਦਿਖਾ ਦਿਓ ਜੀ। ਕਿੰਨਵੇਂ ਸੂਏ ਸੂਈ ਆ ਬਾਈ?
ਇਹ ਤੀਜਾ ਸੂਆ ਜੀ।
ਠੀਕ ਆ, ਤੀਜੇ ਸੂਏ ਸੂਈ ਆ, ਤੜਕੇ ਦੀ ਸੂਈ ਆ, ਮਗਰ ਬੱਚਾ ਵੱਛਾ, ਜੇਰ ਡਨ ਆ। ਤੁਹਾਨੂੰ ਨੇੜੇ ਤੋਂ ਦਿਖਾ ਵੀ ਦਿੰਨੇ ਆ। ਬਾਈ ਦੱਸਦਾ ਕਿ ਸਾਢੇ ਕੁ ਚਾਰ ਕਿੱਲੋ ਬੋਲਾ ਕੱਢਿਆ ਹੋਇਆ ਏ, ਜਿਹੜਾ ਇੱਕ ਥਾਂ ਤੋਂ ਜੇ ਤੁਸੀਂ ਤਿਲ ਮੰਨਣੀ ਤਿਲ ਮੰਨ ਲਿਓ, ਪਰ ਬਾਈ ਕਹਿੰਦਾ ਦੁੱਧ ਅੱਧਾ ਏ। ਜੇ ਇੱਕ ਨਾ ਬਰੋਬਰ ਦੇ ਥਾਂ ਚੋਂ ਤਿੰਨ ਕਿੱਲੋ ਕੱਢੂਗੀ ਤਾਂ ਔਰਲੇ ਥਾਂ ਚੋਂ ਡੇਢ ਕਿੱਲੋ ਹੀ ਕੱਢੂਗੀ। ਬਾਕੀ ਜਿਹੜੇ ਤਿੰਨ ਥਣ ਪ੍ਰੋਪਰ ਓਕੇ ਆ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਨਿਖੜਵੇਂ। ਤੇ ਬਾਈ ਚੀਪਾ ਤਾਂ ਸਹੀ ਹੁੰਦਾ ਸੀਗਾ ਥਾਂ 'ਚ?
ਹਾਂ ਜੀ ਹਾਂ।
ਵੈਸੇ ਹੀ ਹੋ ਗਿਆ ਕੁਦਰਤੀ ਕਿਤੇ ਹੈ?
ਹਾਂ ਜੀ।
ਠੀਕ ਆ ਜੀ, ਕੁਦਰਤੀ ਚਲੋ ਹੋ ਗਿਆ। ਉੱਦਾਂ ਪਹਿਲਾਂ ਚੈੱਕ ਕਰਕੇ ਲਿਆਂਦੀ, ਥਣ ਓਕੇ ਸੀਗੇ, ਪਰ ਹੁਣ ਜਿਹੜਾ ਕਈ ਵਾਰ ਨਾ ਕੋਈ ਵੀਰ ਦੂਰੋਂ ਚੱਲ ਕੇ ਆ ਜਾਂਦਾ, ਪਹਿਲਾਂ ਦੱਸਿਆ ਚੰਗਾ ਹੁੰਦਾ ਗਾ, ਚਾਹੇ ਤਿਲ ਮੰਨ ਕੇ ਆ ਜਾਓ। ਠੀਕ ਆ। ਬਾਈ ਕਹਿੰਦਾ ਡਾਕਟਰ ਨੂੰ ਦਿਖਾਇਆ ਗਾ, ਉਹ ਕਹਿੰਦਾ ਟਰੀਟਮੈਂਟ ਥੋੜ੍ਹਾ ਜਿਹਾ ਕਰਨਾ ਪੈਣਾ ਗਾ ਬਈ, ਲਗਭਗ ਹਫ਼ਤੇ ਦੇ ਵਿੱਚ ਵਿੱਚ ਚੱਲ ਪਊ, ਪਰ ਜਿਹੜਾ ਅੱਜ ਆ ਉਹ ਥਣ ਅੱਧਾ ਕਹਿ ਕੇ ਦੇਣੀ ਹੈ। ਤੁਹਾਨੂੰ ਦਿਖਾ ਬਾਈ, ਅੱਧੇ ਥਣ 'ਚ ਧਾਰ ਧਾਰ ਮਾਰ ਕੇ ਦਿਖਾ ਦੇ। ਠੀਕ ਆ ਜੀ, ਜਾਣੀ ਦੁੱਧ ਆਉਂਦਾ ਗਾ, ਆਉਂਦਾ ਘੱਟ ਆ। ਠੀਕ ਆ ਜੀ, ਤੇ ਦੂਜੇ ਥਣਾਂ 'ਚ ਵੀ ਮਾਰਦੀ ਬਾਈ। ਬਾਕੀ ਥਣਾਂ ਦੀ ਪ੍ਰੋਪਰ ਓਕੇ ਆ, ਆ ਕੇ ਆਪਦੀ ਤਸੱਲੀ ਕਰ ਲਿਓ, ਚਵਾਈ ਕਰ ਲਿਓ, ਇੱਕ ਟਾਈਮ ਕਰ ਲਿਓ, ਦੋ ਟਾਈਮ ਕਰ ਲਿਓ। ਠੀਕ ਆ ਜੀ, ਬਾਕੀ ਸਾਢੇ ਚਾਰ ਕਿੱਲੋ ਦੁੱਧ ਕੱਢਿਆ ਵਾ।
ਮੁੱਲ ਬਾਈ ਇਹਦਾ?
ਇਹ ਪੈਂਤੀ ਦੀ ਦੇ ਦਿਆਂਗੇ ਵੀਰੇ।
ਠੀਕ ਆ ਜੀ, ਮਾੜਾ ਮੋਟਾ ਛੋੜ ਜੀ।
ਹਾਂ, ਕਰ ਦਿਆਂਗੇ ਵੀਰੇ।
ਠੀਕ ਹੈ, ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਆਪਦੀ ਥਣਾਂ ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਦੋ ਨੰਬਰ ਸੋਹਣੀ ਐਚ ਐਫ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਹੀ ਸੂੰਦੀ ਹੈ।
ਦਿਨ ਕਿੰਨੇ ਬਾਜੂ ਬਾਈ?
ਦਿਨ ਪੰਜ ਚਾਰ ਹੀ ਲੈਂਦੀ ਹੈ, ਬਾਹਲੇ ਨਹੀਂ।
ਠੀਕ, ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਯਾਰ ਵੀਰੇ ਸੋਲਾਂ ਸਤਾਰਾਂ ਦੇ ਜੀ।
ਠੀਕ ਹੈ, ਚੰਗੀ ਆ ਬਰੀਡ ਵਾਈਜ਼ ਵੀ ਚੰਗੀ, ਤੋਰ ਕੇ ਦਿਖਾ ਦੀ।
ਹਾਂ ਜੀ।
ਚੰਗੇ ਕੱਦ ਕਾਠ ਦੀ ਵਹਿੜ ਆ ਜੀ, ਬਾਈ ਦੇ ਮੋਢੇ ਤੇ ਕਰਾਉਂਦੀ ਆ। ਸੋਹਣੀ ਫੇਸ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਬਾਕੀ ਦਿਨ ਲਗਭਗ ਹਫਤਾ ਮੰਨ ਕੇ ਆ ਜਾ ਕਰੋ। ਇੱਕ ਬਾਈ ਛੋਟੀ ਸ਼ਾਖ ਚੱਲਦੀ ਚੁਲਦੀ ਤਾਂ ਨਹੀਂ?
ਬਾਈ ਜਮਾਂ ਹੀ ਨੀਗਾ, ਉਹਦੇ ਤਾਂ ਸਰੂ ਵੀ ਹੈ ਨੀਗਾ ਵਿੱਚ, ਭੂਰਾ ਵੀ ਆਪਣੀ ਗਾਰੰਟੀ ਆ ਉਹਦੀ।
ਠੀਕ ਆ ਜੀ, ਆਪਾਂ ਠੀਕ ਆ ਜੀ, ਆਪਾਂ ਦਿਖਾ ਦਿੰਨੇ ਆ ਜੀ।
ਹਾਂ ਜੀ।
ਆਵੇ ਬਾਈ ਕਹਿੰਦਾ ਉਹਦੇ ਚ ਕੁਛ ਵੀ ਨੀਗਾ। ਬਾਕੀ ਹਵਾਨਾ ਕਰਮ ਵਾਲੀ ਦਾ ਸੋਹਣਾ ਤਿਆਰ ਕੀਤਾ ਵਾ, ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਜਿੰਨੀ ਝੋਲ ਆ ਸਾਰੀ ਕੱਢ ਕੇ ਸੂਣਾ ਜੀ। ਥਣਾਂ ਦੀ ਪ੍ਰੋਪਰ ਓਕੇ ਆ ਬਾਈ ਇਹ?
ਹਾਂ ਜੀ ਹਾਂ, ਗਾਰੰਟੀ ਥਣਾਂ ਦੀ ਆਪਣੀ।
ਠੀਕ ਆ ਜੀ, ਥਣਾਂ ਦੀ ਪ੍ਰੋਪਰ ਓਕੇ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹੱਥੀ ਚਵਾਈ ਵਾਲਾ ਕੋਈ ਛੋਟਾ ਥਣ ਨੀਗਾ।
ਕੋਈ ਇਹਦੇ ਵੀਰੇ ਸਰੂ ਨੀ ਗਾ ਵੇ ਬਚੀ ਜਮਾਂ ਹੀ ਹੈ ਨੀਗਾ।
ਆ ਚੈੱਕ ਕਰਵਾਤੀ ਜੀ। ਇਹ ਸ਼ਾਖ ਜੀ ਹੈ ਵੀ ਬਾਈ ਥਣ ਦੇ ਬਰੋਬਰ ਤਾਂ ਵੀਹ ਕੁ ਪਰਸੈਂਟ ਹੀ ਆ, ਛੋਟੀ ਆ।
ਹਾਂ ਜੀ, ਹੈ ਨੀ ਗੀ। ਹਾਂ ਹਾਂ।
ਤੇ ਇਹ ਐਚ ਐਫ ਚ ਜ਼ਿਆਦਾਤਰ ਆ ਹੀ ਜਾਂਦੀਆਂ, ਥੋੜੀਆਂ ਘਣੀਆਂ ਜਰਸੀ ਚ ਵੀ ਆ ਜਾਂਦੀ ਆ। ਤੇ ਮੁੱਲ ਬਾਈ ਇਹਦਾ
ਇਹ ਤਰਤਾਲੀ ਦੀ ਦੇ ਦਿਆਂਗੇ ਵੀਰੇ, ਤਰਤਾਲੀ ਹਜ਼ਾਰ ਦੀ ਕਰ ਦਿਆਂਗੇ।
ਕਿੰਨੇ ਦੀ ਬਾਈ? ਮਾੜਾ ਮੋਟਾ ਹੋ ਜੂ ਮਾਨਤਾਨ। ਠੀਕ ਹੈ ਜੀ, ਤਰਤਾਲੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ। ਜੇ ਸਾਂਭ ਕੇ ਵੀ ਚਾਰ ਦਿਨ ਵੇਚਣੀ ਹੋਵੇ ਤਾਂ ਵਹਿੜ ਚੰਗੀ ਆ ਜੀ, ਕਿਉਂਕਿ ਕਰਮ ਵਾਲੀ ਨੇ ਹਜੇ ਹਫ਼ਤੇ ਤੀਕਰ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ। ਬਰੀਡ ਵਾਈਜ਼ ਬਹੁਤ ਚੰਗੀ ਆ ਜੀ ਗਾਂ। ਤਿੰਨ ਨੰਬਰ ਬਾਈ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ, ਜਰਸੀ ਕ੍ਰੋਸ ਆ ਇਹ।
ਠੀਕ ਆ ਬਾਈ, ਦਿਨ ਕਿੰਨੇ ਲੈ ਜੂਗੀ?
ਹਾਂ ਜੀ, ਦਿਨ ਇਹ ਵੀ ਹਫ਼ਤਾ ਲੈ ਜੂ ਬਾਈ।
ਠੀਕ, ਕਿੰਨਾ ਕੁ ਪਾਜੂ ਬਾਈ?
ਇਹ ਦੁੱਧ ਇਹਨੂੰ ਵੀ ਦੇਣਾ ਚਾਹੀਦਾ ਸੋਲਾਂ ਸਤਾਰਾਂ।
ਤੋਰ ਕੇ ਦਿਖਾ ਦੇ ਜੀ। ਇਹ ਜਰਸੀ ਕ੍ਰੋਸ ਚ ਪੈਂਦੀ ਆ, ਕਾਫੀ ਕਲਰ ਦੀ, ਅੱਧੀ ਕੁ ਜਰਸੀ ਆ, ਅੱਧੀ ਕੁ ਐਚ ਐਫ ਆ, ਬਾਕੀ ਰੰਗ ਸਾਰਾ ਕਾਲਾ ਹੀ ਆ। ਲਗਭਗ ਹਫ਼ਤਾ ਲੈ ਜੂਗੀ, ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ। ਥਣਾਂ ਦੀ ਡਨ ਆ ਬਾਈ?
ਹਾਂ, ਥਣਾਂ ਦੀ ਵੀਰੇ ਗਾਰੰਟੀ ਆ ਆਪਣੀ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਡਨ ਆ, ਬੇਫਿਕਰ ਹੋ ਕੇ ਆ ਜਾਓ, ਆਪਾਂ ਚੈੱਕ ਕਰਕੇ ਲਿਆਂਦੇ ਆ ਤੇ ਆਪਦੇ ਚੈੱਕ ਕਰਕੇ ਲੈ ਜਿਓ। ਚਾਰ ਹੀ ਥਣ ਆ, ਗੈਪ ਤੇ ਲੱਗੇ ਨਿਖੜਵੇਂ, ਕੋਈ ਵਾਧੂ ਸ਼ਾਕ ਨਹੀਂ। ਬਾਕੀ ਸਾਈਜ਼ ਵੀ ਸੋਹਣਾ ਤੇ ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨੀ ਗੀ। ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ। ਮੇਨ ਗੱਲ ਦੁੱਧ ਸੇਵਾ ਦਾ ਤੇ ਕਰਮਾਂ ਦਾ। ਇਹਦਾ ਮੁੱਲ ਬਾਈ
ਇਹ ਵੀਰੇ ਦੇ ਦਿਆਂਗੇ ਆਪਾਂ ਇਕਤਾਲੀ ਹਜ਼ਾਰ ਦੀ।
ਹੋ ਜੂ ਛੋਟ ਛੱਪਾ ਜੀ?
ਹਾਂ, ਕਰ ਦਿਆਂਗੇ।
ਇਕਤਾਲੀ ਹਜ਼ਾਰ ਰੁਪਿਆ ਇਹਦਾ ਮੁੱਲ ਕਰਦੇ ਆ ਬਾਈ, ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਜੱਚਦਾ ਤਸੱਲੀ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।